ਪਹਿਲਾਂ ਆਪਾਂ ਸਤਿ ਸ਼੍ਰੀ ਅਕਾਲ ਬਾਪੂ ਜੀ। ਮੇਰੇ ਬਾਪੂ ਜੀ ਨੂੰ ਮਿਲੋ ਸਾਰੇ ਜਣੇ, ਜਿਹੜੇ ਅੱਜ ਤੱਕ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆਏ ਹੈ। ਤੇ
ਉਹ ਹੁਣ ਇੱਕ ਅੰਮ੍ਰਿਤਸਰ ਦੇ ਨੇੜੇ ਪਿੰਡ ਹੈਗਾ, ਥੋੜ੍ਹੀ ਜਿਹੀ ਵਾਟ 'ਤੇ ਨਾਲ ਹੀ।
ਹਾਂਜੀ। ਹਾਂਜੀ।
ਉਹ ਅੰਮ੍ਰਿਤਸਰ ਦੇ ਨਾਲ ਪਿੰਡ ਹੈ।
ਹਾਂਜੀ।
ਉੱਥੇ ਦੋ ਭਰਾ ਸੀਗੇ, ਇੱਕ ਤਾਂ ਫੱਤਾ ਸੀਗਾ, ਇੱਕ ਬਲਵੰਤ ਸਿੰਘ।
ਹਾਂਜੀ। ਹਾਂਜੀ।
ਉਹ ਦੋਨੇ ਜਾ ਕੇ ਗੁਰੂ ਘਰ ਕੀਰਤਨ ਕਰਦੇ ਹੁੰਦੇ ਸੀਗੇ।
ਹਾਂਜੀ ਬਾਪੂ ਜੀ, ਇਹ ਤੁਸੀਂ ਪਹਿਲਾਂ ਵੀ ਸੁਣਾਈ ਸੀ, ਭਾਈ ਸੱਤਾ ਤੇ ਬਲਵੰਡ, ਜਿਨ੍ਹਾਂ ਦਾ ਸਰੀਰ ਦੇ ਉੱਪਰ ਰੋਗ ਹੋ ਗਿਆ ਸੀਗਾ।
ਹਾਂ।
ਹਨਾ ਜੀ?
ਹਾਂ।
ਹਾਂਜੀ, ਫਿਰ?
ਦੁਬਾਰੇ ਸੁਣਾਉਣੀ ਹੈ?
ਜੇ ਹੋਰ ਸੁਣਾਉਣਾ ਚਾਹੁੰਦੇ ਹੋ, ਹੋਰ ਸੁਣਾ ਦਿਓ, ਜੇ ਉਹੀ ਸੁਣਾਉਣੀ ਹੈ ਤਾਂ ਉਹੀ ਸੁਣਾ ਦਿਓ, ਤੁਹਾਡੀ ਮਰਜ਼ੀ ਹੈ।
ਹੋਰ ਹੋਰ ਤਾਂ ਫਿਰ ਅਮ, ਜਿਹੜਾ ਬਾਬਾ ਬੁੱਢਾ ਜੀ ਆਏ ਸੀਗੇ ਇੱਥੇ।
ਹਾਂਜੀ।
ਅਹ,
ਪਹਿਲੇ ਗ੍ਰੰਥੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਪੁੱਤਾਂ ਦੀਆਂ ਦਾਤਾਂ ਦੇਣ ਵਾਲੇ, ਹਨਾ ਜੀ?
ਹਾਂ ਹਾਂ, ਉਹ ਉਹ ਸੁਣੀ ਆ ਤਾਂ ਸਾਰੀ।
ਹਾਂਜੀ।
ਸਾਰੀ ਸੁਣੀ ਹੈ?
ਹਾਂਜੀ।
ਇਹ ਤਾਂ ਰਹਿਣ ਦੇ ਫਿਰ।
ਹੋਰ ਕੋਈ ਸੁਣਾ ਦਿਓ।
ਹੋਰ ਤਾਂ ਹੁਣ ਮੇਰੇ ਕੋਈ ਯਾਦ ਨਹੀਂ।
ਅਮ, ਤੁਸੀਂ ਤੁਸੀਂ ਆਪਣੇ ਦਰਬਾਰ ਸਾਹਿਬ 'ਚ ਅਮ, ਜਿਹੜਾ ਅਮ, ਪਵਿੱਤਰ ਸ਼ੀਸ਼ਾ ਸਾਹਿਬ ਹੈਗੇ ਹੈ, ਹਨਾ ਜੀ, ਉਹਦੇ ਬਾਰੇ ਦੱਸ ਦਿਓ ਵੀ ਉਹਦੇ ਨਾਲ ਕਿਸ ਤਰ੍ਹਾਂ ਮਤਲਬ ਅ, ਜਿਹੜੇ ਲਕਵੇ ਨਾਲ ਮੂੰਹ ਹੈਗੇ ਆ ਸਿੱਧੇ ਹੁੰਦੇ ਹੈਗੇ, ਉਹ ਉਹ ਕਿਵੇਂ ਹੈ ਬਾਪੂ ਜੀ, ਉਹਦੇ ਬਾਰੇ ਦੱਸੋ ਸਾਨੂੰ ਵੀ ਉਹਦਾ ਇਤਿਹਾਸ ਕੀ ਹੈ।
ਇਤਿਹਾਸ ਤਾਂ ਉਹਦਾ ਸ਼ੁਰੂ ਤੋਂ ਚੱਲਿਆ ਆਉਂਦਾ ਹੈ।
ਹਾਂਜੀ।
ਇੱਕ ਮੁਸਲਮਾਨ ਸੀਗਾ।
ਹਾਂਜੀ।
ਉਹ ਆਂਹਦਾ ਕਿ ਭਾਈ, ਮੈਂ ਗੁਰੂ ਜੀ ਤੁਹਾਡੇ ਵਾਸਤੇ ਇੱਕ ਸ਼ੀਸ਼ਾ ਬਣਾ ਕੇ ਲਿਆਂਦਾ ਹੈ।
ਹਾਂਜੀ, ਗੁਰੂ ਜੀ ਨੂੰ ਭੇਟਾ ਕਰਨ ਵਾਸਤੇ।
ਤਾਂ ਤੁਸੀਂ ਹਾਂ, ਭੇਟਾ ਕਰੀ ਉਹਦੇ ਵਾਸਤੇ।
ਹਾਂਜੀ।
ਉਹਨੂੰ ਕਹਿੰਦੇ, ਤੁਸੀਂ ਆਪਣਾ ਮਹਾਰਾਜ ਜੀ, ਇਹ ਸ਼ੀਸ਼ੇ ਨੂੰ ਦੇਖ ਕੇ ਆਪਦੀ ਦਸਤਾਰ ਸਮਾਰ ਕੇ ਬੰਨ੍ਹ ਲਿਆ ਕਰੋਗੇ।
ਹਾਂਜੀ। ਹਾਂਜੀ।
ਉਹ ਉਹ ਕਹਿੰਦੇ, ਭਾਈ, ਚੰਗੀ ਗੱਲ ਹੈ, ਸ਼ਾਬਾਸ਼ ਏ ਤੁਹਾਡੇ ਜਿਹੜਾ ਤੁਸੀਂ ਲਿਆਂਦਾ, ਤੇ ਆਪਾਂ ਇਹਨੂੰ ਵਰਤਿਆ ਕਰਾਂਗੇ।
ਹਾਂਜੀ। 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 ਹਾਂਜੀ।
ਪਰ ਇਹਦੇ 'ਚ ਅ, ਇੱਕ ਗੱਲ ਹੋਰ ਹੈਗੀ ਹੈ।
ਹਾਂਜੀ।
ਜਿਹੜੀ ਅ, ਸ਼ੀਸ਼ਾ
ਹੋਰ ਸ਼ੀਸ਼ਿਆਂ 'ਚ ਨਹੀਂ ਹੈਗੀ।
ਜਿਹੜਾ ਸ਼ੀਸ਼ਾ ਇਹ ਹੈਗਾ ਨਾ, ਇਹ ਹੁਣ ਤਾਂ ਅ, ਲੋਕਾਂ ਦੇ ਦੇ ਮੂੰਹ ਵੀ ਸਿੱਧੇ ਕਰਿਆ ਕਰੂਗਾ।
ਹਾਂਜੀ। ਅੱਛਾ ਜੀ।
ਤੇ ਮੂੰਹ ਸਿੱਧਾ ਹੀ ਕਰਿਆ ਕਰੂਗਾ ਲੋਕਾਂ ਦੇ।
ਹਾਂਜੀ ਬਾਪੂ ਜੀ।
ਪਰ ਉਦੋਂ ਤਾਂ ਨਵਾਂ ਜਿਹਾ ਲਿਆਂਦਾ ਸੀਗਾ ਤੇ ਉਹ ਬੰਦੇ ਨੂੰ ਧੁੱਪੇ ਬਹਾ ਕੇ, ਧੁੱਪ ਕੰਨੀ ਉਹ ਸ਼ੀਸ਼ੇ ਦਾ ਮੂੰਹ ਕਰਕੇ ਉਹਦੇ ਕੰਨੀ ਮੂੰਹ ਕਰ ਲੈਂਦੇ ਸ਼ੀਸ਼ੇ ਬੰਨੀ।
ਹਾਂਜੀ। ਹਾਂਜੀ। ਹਾਂਜੀ।
ਦੋ ਕੁ ਛੋਲਿਆਂ ਦੇ ਦਾਣੇ ਦੇ ਦਿੰਦੇ ਉਹਨਾਂ ਨੂੰ, ਉਹ ਚੱਬ ਲੈਂਦੇ, ਦਾਬੇ ਦਾਣੇ ਚੱਬੀ ਜਾਂਦੇ ਤੇ ਨਾਲੇ ਫਿਰ ਉਹਨਾਂ ਨੂੰ ਉਹਦੀ ਗਰਮਾਇਸ਼ ਆ ਜਾਂਦੀ, ਸ਼ੀਸ਼ੇ ਦੀ ਗਰਮਾਇਸ਼ ਆਉਂਦੀ।
ਹਾਂਜੀ। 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 ਹਾਂਜੀ।
ਉਹ ਉਹ ਜਦੋਂ ਦਾਣੇ ਚੱਬਦੇ, ਉਹਨਾਂ ਦਾ ਜਿਹੜਾ ਮੂੰਹ ਦਾ ਆ ਜੜ ਜੁੜ ਉੱਚੀ ਨੀਵੀਂ ਹੋਈ ਹੁੰਦੀ ਸੀ, ਉਹ ਫਿਰ ਮੂੰਹ ਸਿੱਧਾ ਹੋ ਜਾਂਦਾ ਉਹਨਾਂ ਦਾ।
ਹਾਂਜੀ। ਹਾਂਜੀ। ਮਤਲਬ ਵੀ ਜਦੋਂ ਪਹਿਲਾਂ ਸ਼ੀਸ਼ਾ ਸਾਹਿਬ ਦੇ ਲੋਕ ਦਰਸ਼ਨ ਕਰਨ ਆਉਂਦੇ ਸੀਗੇ, ਉਸ ਟਾਈਮ ਤੇ ਧੁੱਪੇ ਬੈਠ ਕੇ ਦਰਸ਼ਨ ਕਰਿਆ ਕਰਦੇ ਸੀਗੇ।
ਧੁ- ਧੁੱਪੇ ਬੈਠ ਕੇ, ਧੁੱਪੇ ਧੁੱਪੇ ਬਹਾਉਂਦੇ ਸੀ ਉਹਨਾਂ ਨੂੰ।
ਤੇ ਹਾਂਜੀ।
ਧੁੱਪੇ ਫਿਰ ਉਹ ਜਦੋਂ ਬਹਿੰਦੇ ਨਾ, ਉਹਦੀ ਧੁੱਪ ਨਾਲ ਸੂਰਜ ਨਾਲ ਰੋਸ਼ਨੀ ਮਿਲ ਜਾਂਦੀ ਨਾ ਜਦੋਂ, ਉਦੋਂ ਫਿਰ ਉਹ ਦਾਣੇ ਚੱਬਦੇ, ਜਦੋਂ ਜਾੜ ਹੱਲ ਕੇ ਉਹਨਾਂ ਦਾ ਮੂੰਹ ਸਿੱਧਾ ਹੋ ਜਾਂਦਾ।
ਹਾਂਜੀ। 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 ਹਾਂਜੀ, ਪਰ ਬਾਪੂ ਜੀ ਮੇਰੀ ਗੱਲ ਸੁਣਿਓ ਵੀ ਹੁਣ ਛਾਂ 'ਚ ਦਿਖਾਉਂਦੇ ਹੈਗੇ ਵੀ ਬ- ਉਹ ਬਜ਼ੁਰਗ ਹੋ ਚੁੱਕੀ ਹੈ ਤਾਂ ਕਰਕੇ ਹੈ ਕਿ ਵੀ ਪਹਿਲਾਂ ਬਾਹਰ ਲੈ ਜਾਂਦੇ ਸੀ ਉਠਾ ਕੇ ਸ਼ੀਸ਼ਾ ਸਾਹਿਬ ਨੂੰ?
ਉਹ ਤਾਂ ਸ਼ੀਸ਼ਾ ਸਾਹਿਬ ਤਾਂ ਉਦੋਂ ਤਾਂ ਬਾਹਰ ਬਾਹਰ ਬਹਾਉਂਦੇ ਸੀ ਧੁੱਪ 'ਚ।
ਹਾਂਜੀ, ਤੁਸੀਂ ਖੁਦ ਨੇ ਦੇਖਿਆ ਹੈਗਾ ਵੀ ਜਦੋਂ ਸ਼ੀਸ਼ਾ ਸਾਹਿਬ ਪਹਿਲਾਂ ਸੀਗੇ, ਵੀ ਪਹਿਲਾਂ ਪੁਰਾਣੇ ਦਿਨਾਂ ਦੇ ਵਿੱਚ ਵੀ ਬਾਹਰ ਦਰਸ਼ਨ ਕਰਵਾਉਂਦੇ ਸੀਗੇ ਜਿਹਨੂੰ ਕੋਈ ਬਿਮਾਰੀ ਹੁੰਦੀ ਸੀਗੀ।
ਹੁਣ ਹਾਂ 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 ਤੇ ਹੁਣ ਹੁਣ ਭਾਈ ਫਿਰ ਉਹ ਪੁਰਾਣਾ ਹੋ ਚੁੱਕਿਆ, ਜੇ ਬਾਹਰ ਲਿਜਾਂਦੇ ਨੇ ਤਾਂ ਹੋਰ ਜ਼ਿਆਦਾ ਤਿੜਕ ਗਿਆ।
ਹਾਂਜੀ।
ਤੇ ਹੁਣ
ਹਾਂਜੀ, ਫਿਰ ਨਿਸ਼ਾਨੀ ਗੁਰੂ ਜੀ ਦੇ ਬਚਨ ਹੈਗੇ ਆ, ਤਾਂ ਕਰਕੇ ਉਹਨੂੰ ਬਾਹਰ ਨਹੀਂ ਲੈ।
ਹਾਂ, ਉਹਦਾ ਕਰਕੇ ਅੰਦਰ ਰੱਖਦੇ ਨੇ ਸਾਹਮਣੇ ਸਾਰਿਆਂ ਦੇ, ਸਾਰਿਆਂ ਦੇ ਸਾਹਮਣੇ ਰੱਖਦੇ ਨੇ।
ਹਾਂਜੀ। ਹਾਂਜੀ, ਦਰਸ਼ਨ ਵੀ ਕਰ ਜਾਂਦੇ ਆ ਨਾਲ ਲੋਕ।
ਤੇ ਸੰਗਤ ਆਉਂਦੀ ਹੈ ਜਦੋਂ ਉਹ ਗੁਰਦੁਆਰਾ ਸਾਹਿਬ ਦੇ ਉੱਤੇ ਉੱਤੇ ਜਿਹੜੇ ਪੜ੍ਹਾਈ ਉੱਤੇ ਪੜ੍ਹਾਈ ਕਰਦੇ ਨੇ ਜਿਹੜੇ ਉੱਤੇ ਬੈਠੇ ਸਾਹਿਬ
ਹਾਂਜੀ। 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 ਵੀ ਗੁਰਬਾਣੀ ਪਾਠ ਸਰ ਅ, ਕਰਨ ਵਾਲੇ ਗੁਰਸਿੱਖ ਹੈਗੇ ਆ।
ਤੇ ਹਾਂ, ਉਹ ਫਿਰ ਆਉਂਦੇ ਨੇ ਜਿਹੜੇ ਤਾਂ ਥੱਲੇ ਮੂੰਹ ਲਾ ਕੇ, ਥੱਲੇ ਐਂ ਬਾਹਾਂ ਕਰਕੇ ਲੰਮੀਆਂ ਐਂ ਮੂੰਹ ਲਾ ਕੇ ਥੱਲੇ ਕਹਿੰਦੇ ਹੁੰਦੇ।
ਹਾਂਜੀ। ਨਤਮਸਤਕ ਹੁੰਦੇ ਆ।
ਹਾਂ, ਤੇ ਫਿਰ ਮੁੜ ਕੇ ਉੱਥੋਂ ਉੱਠ ਕੇ ਜਦੋਂ ਕੀਰਤਨ ਕਰੀ ਜਾਂਦੇ ਨੇ ਜਿਹੜੇ, ਉਹਨਾਂ ਦੇ ਕੋਲ ਦੀ ਹੋ ਕੇ ਉਹਨਾਂ ਨੂੰ ਮੱਥਾ ਟੇਕ ਕੇ ਤੇ ਸ਼ੀਸ਼ੇ ਬੰਨੀ ਜਾ ਵੜਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਸ਼ੀਸ਼ੇ ਬੰਨੀ ਜਾ ਵੜਦੇ ਨੇ,
ਹਾਂਜੀ।
ਸ਼ੀਸ਼ੇ ਬੰਨੀ ਮੂੰਹ ਕਰਕੇ ਦੇਖ ਕੇ, ਆਪਦਾ ਮੂੰਹ ਦੇਖ ਕੇ, ਹਰੇਕ ਬੰਦਾ ਹਰੇਕ ਬੰਦਾ ਮੂੰਹ ਦੇਖ ਕੇ ਅਤੇ ਉਹ ਉੱਥੋਂ ਗੁਰੂ ਦੇ ਪਿਛਲੇ ਪਾਸੇ ਦੀ, ਗੁਰੂ ਦੇ ਪੁਰੀ ਦੇ ਪਿਛਲੇ ਪਾਸੇ ਦੀ ਜਾ ਕੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀਆਂ ਦੇਹਾਂ ਪਈਆਂ, ਉਹ ਉੱਥੇ ਮੱਥਾ ਟੇਕ ਕੇ ਮੱਥਾ ਟੇਕ ਕੇ ਜਦੋਂ ਬਾਹਰ ਨਿਕਲਦੇ ਨੇ, ਬਾਹਰ ਨਿਕਲਦੇ ਨੇ ਜਦੋਂ, ਅਤੇ ਉਦੋਂ ਜਦੋਂ ਬਾਹਰ ਨਿਕਲਦੇ ਨੇ, ਉੱਥੇ ਬਾਹਰ ਨਿਕਲ ਕੇ ਜਦੋਂ ਐਂ ਖੜ੍ਹਦੇ ਨੇ, ਗੁਰੂ ਤੇਗ ਬਹਾਦਰ ਦੀਆਂ ਤਲਵਾਰਾਂ ਟੰਗੀਆਂ ਪਈਆਂ ਇਕੱਠੀਆਂ ਕਰਕੇ।
ਹਾਂਜੀ। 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 ਹਾਂਜੀ, ਸੁਸ਼ੋਭਿਤ ਹੈਗੇ। ਹਾਂਜੀ। ਹਾਂਜੀ ਬਾਪੂ ਜੀ। ਹਾਂਜੀ। ਹਾਂਜੀ।
ਅਤੇ
ਹਾਂਜੀ, ਜਿੱਥੇ ਨੌਵੇਂ ਪਾਤਸ਼ਾਹ ਜੀ ਆ ਕੇ ਆਪਾਂ ਨੂੰ ਉਪਦੇਸ਼ ਦਿੰਦੇ ਸੀ ਸੰਗਤਾਂ ਨੂੰ।
ਹਾਂ ਹਾਂ ਉੱਥੇ, ਹਾਂ, ਉਹ ਮੰਜੀ ਸਾਹਿਬ ਦੇ ਜਿਹੜਾ ਪੁਰਾਣਾ ਮੰਜੀ ਸਾਹਿਬ ਹੈ ਉੱਧਰ, ਉੱਥੇ ਉਹਨਾਂ ਨੂੰ ਨਮਸਕਾਰ ਕਰਕੇ ਫਿਰ ਅੰਦਰ ਜਿਹੜਾ ਪਹਿਲਾਂ ਵਾਲਾ ਮੰਦਰ ਸਾਹਿਬ ਸੀ, ਉੱਥੇ ਭਾਈ ਆਪਣਾ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਉਹ ਪਾਠ ਕਰੀ ਜਾਂਦਾ ਹੈ, ਪਾਠ ਕਰੀ ਜਾਂਦਾ, ਪਾਠ ਕਰਦਾ।
ਮੰਜੀ ਸਾਹਿਬ। ਹਾਂਜੀ। ਹਾਂਜੀ। ਹਾਂਜੀ ਬਾਪੂ ਜੀ। ਹਾਂਜੀ। ਹਾਂਜੀ।
ਜਦੋਂ ਉਹਨਾਂ ਨੂੰ ਬੰਦੇ ਸਾਰੇ ਜਾਂਦੇ ਨੇ ਜਿਹੜੇ, ਸੀਸ ਨਿਵਾ ਕੇ ਉਹਨਾਂ ਦੇ ਉੱਤੋਂ ਦੀ ਗੇੜਾ ਦੇ ਕੇ ਅਤੇ ਫਿਰ ਬਾਹਰ ਨਿਕਲ ਆਉਂਦੇ ਨੇ।
ਹਾਂਜੀ। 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 ਹਾਂਜੀ।
ਬਾਹਰ ਨਿਕਲ ਕੇ ਬਾਹਰ ਨਿਕਲ ਕੇ ਫਿਰ ਬਾਹਰ ਨਿਕਲ ਕੇ ਆ ਕੇ ਫਿਰ ਜਿਹੜਾ ਹੈਗਾ ਆਪਣਾ ਨਿਸ਼ਾਨ ਨਿਸ਼ਾਨ ਸਾਹਿਬ, ਉਹ ਨਿਸ਼ਾਨ ਸਾਹਿਬ ਦੇ ਨਾਲ ਪਰਨਾ ਗਲ 'ਚ ਪਾ ਕੇ ਐਂ ਮੱਥਾ ਟੇਕਦੇ ਉਹਨਾਂ ਨੂੰ, ਨਮਸਕਾਰ ਕਰਕੇ ਫਿਰ ਇੱਧਰਲੇ ਦੇਗ ਵਾਲੇ ਪਾਸੇ ਆ ਜਾਂਦੇ।
ਨਿਸ਼ਾਨ ਸਾਹਿਬ। ਹਾਂਜੀ। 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 ਹਾਂਜੀ।
ਉਹ ਦੇਗ ਜਿਹਨੇ ਪੂਰੀ ਲੈਣੀ ਹੈ ਪੂਰੀ, ਵੀ ਮੇਰੇ ਵਰਗਾ ਤਾਂ ਐਂ ਕਹਿ ਦਿੰਦਾ ਵੀ ਮੈਨੂੰ ਤਾਂ
ਬਾਬਾ ਜੀ ਸਵਾਇਆ ਗੱਫਾ ਦੇ ਦਿਓ।
ਖਵਾਇਆ ਕੁ ਦੇ ਦਿਓ ਜੀ, ਅਸੋ ਜਿੰਨਾ ਕੁ ਉਨਾ ਕੁ ਦੇ ਦਿੰਦੇ।
ਹਾਂਜੀ। ਹਾਂਜੀ।
ਉੱਥੋਂ ਭਾਈ ਪਿੱਛੇ ਹੋ ਕੇ ਬਹਿ ਕੇ
ਛਕ ਕੇ ਪ੍ਰਸ਼ਾਦ।
ਪ੍ਰਸ਼ਾਦ ਛਕ ਕੇ ਖੜ੍ਹੇ ਹੋ ਕੇ ਜਿਹੜਾ ਆਪਣਾ ਚਰਨ ਘੋਲ ਹੈਗਾ ਪਾਣੀ, ਉੱਥੇ ਪਾਣੀ ਦੇ ਵਿੱਚ ਚਰਨ ਘੋਲ ਦੇ ਵਿੱਚ ਆਪਣਾ ਹੱਥ ਮੂੰਹ ਧੋਵੇ ਅਤੇ ਬਾਹਰ ਨਿਕਲ ਕੇ ਆ ਕੇ ਫਿਰ ਉੱਥੇ ਜੋੜੇ ਬਾਹਰ ਜਾ ਕੇ ਜੋੜੇ ਪਾ ਕੇ
ਹਾਂਜੀ। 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 ਘਰੇ ਵਾਪਿਸ ਆ ਜਾ।
ਜਿਹੜਾ ਹੈਗਾ ਆਪਣਾ ਡਿਉਢੀ ਸਾਹਿਬ, ਉਹ ਡਿਉਢੀ ਸਾਹਿਬ ਦੇ ਬਾਹਰਲੇ ਪਾਸੇ ਜਾ ਕੇ ਜਦੋਂ ਉਹ ਫਿਰ ਐਂ ਕਰਦੇ ਨੇ, ਉੱਥੇ ਨਮਸਕਾਰ ਕਰਦੇ ਨੇ ਗੁਰੂ ਗੁਰੂ ਦੇ ਦਰਬਾਰ ਨੂੰ।
ਹਾਂਜੀ। ਹਾਂਜੀ।
ਨਮਸਕਾਰ ਕਰਕੇ ਜਦੋਂ ਤੁਰਦੇ ਨੇ ਇੱਧਰ ਨੂੰ ਜਾ ਕੇ ਥੋੜ੍ਹਾ ਜਿਹਾ, ਅਤੇ ਫਿਰ ਉਹ ਜਿਹੜੇ ਹੋਣਗੇ ਆਪਣਾ ਜਿਹੜਾ ਚੌਂਕ ਹੈ, ਜਿਹੜਾ ਆਪਣਾ ਗੁਰੂ
ਖੰਡਾ ਚੌਂਕ।
ਖੰਡਾ ਚੌਂਕ ਨਹੀਂ, ਜਿਹੜਾ ਆਪਣਾ ਹੈਗਾ ਨਾ ਆਹ ਕੀ ਆਖਦੇ ਹੁੰਦੇ ਨੇ ਇਹ ਜਿਹੜੇ ਚੌਂਕ ਆਪਣਾ ਜਿਹੜਾ ਦ- ਦੁਕਾਨਾਂ ਦਾ, ਦੁਕਾਨਾਂ ਵਾਲਾ ਚੌਂਕ ਹੈ।
ਹਾਂਜੀ। ਹਾਂਜੀ।
ਉਹ ਉਹਦੇ ਕੰਨੀ ਜਦੋਂ ਝਾਕਦੇ ਨੇ ਅਤੇ ਉਹ ਉਹ ਚੌਂਕ ਦੇ ਵਿੱਚ ਐਂ ਲੱਗਿਆ ਜਦੋਂ ਜਿਵੇਂ ਕੋਈ ਕੋਈ ਦਰਸ਼ਨ ਕਰਨ ਵਾਲੀਆਂ ਚੀਜ਼ਾਂ ਆਉਂਦੀਆਂ ਜਿਵੇਂ, ਉਹ ਉਹਨੂੰ ਦੇਖਦੇ ਹੋਏ ਅਤੇ ਫਿਰ ਉਹ ਫਿਰ ਉੱਧਰ ਨੂੰ ਜਾਂਦੇ ਨੇ ਜਿੱਧਰ ਆਪਣਾ
ਹਾਂਜੀ। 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 ਬਾਬਾ ਡੱਲ ਸਿੰਘ ਜੀ ਦਾ ਘਰ ਹੈ।
ਮੰ ਮੰਦਰ ਸਾਹਿਬ ਮੰਦਰ ਸਾਹਿਬ ਦੇ ਨਾਲ ਦੀ ਜਦੋਂ ਲੰਘਦੇ ਨੇ, ਉਹ ਇੱਧਰਲੇ ਪਾਸੇ ਦੀ ਹੋ ਕੇ ਉਹ ਦੁਕਾਨਾਂ ਜਿਹੀਆਂ ਹੈਗੀਆਂ ਅਤੇ ਜਿਹੜੇ ਕੋ ਕੋ ਕੋਕਲੇ ਵਰਗੇ ਉਹ ਸਾਹਮਣੇ ਆਏ ਜਦੋਂ ਜਾਂਦੇ ਨੇ, ਦੁਕਾਨਾਂ ਦੇਖਦਾ, ਸਾਹਮਣੇ ਝਾਕਦਾ ਜਦੋਂ ਆਪਣਾ ਉਰਲਾ ਚੌਂਕ ਆ ਜਾਂਦਾ।
ਹਾਂਜੀ। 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 ਹਾਂਜੀ।
ਉਰਲੇ ਚੌਂਕ ਦੇ ਕੋਲੇ ਜਾ ਕੇ ਜਦੋਂ ਦੇਖਦਾ ਉਹ ਉਹ ਫਿਰ ਆਪਣਾ ਆਹ ਉਰਲਾ ਆਪਣੇ ਘਰ ਵਾਲਾ ਚੌਂਕ ਆ ਜਾਂਦਾ, ਜਿੱਥੇ ਜੇ ਬੁੜੀਆਂ ਬੈਠੀਆਂ ਹੁੰਦੀਆਂ ਨੇ।
ਹਾਂਜੀ।
ਉਹ ਉੱਥੋਂ ਚੱਲ ਕੇ ਜਦੋਂ ਦੇਖਦਾ ਆਪਣੇ ਘਰ ਬੰਨੀ, ਆਪਣੇ ਘਰ ਦਾ ਜਦੋਂ ਬੂਹਾ ਬੰਦ ਹੁੰਦਾ ਹੈ, ਬੂਹਾ ਖੋਲ੍ਹ ਕੇ ਬੂਹਾ ਖੋਲ੍ਹ ਕੇ ਫਿਰ ਬੂਹਾ ਡਾਉਂਦਾ, ਡਾ ਕੇ ਅਤੇ ਫਿਰ ਜਿਹੜੇ ਬਾਹਰ ਹੁੰਦੇ ਲੱਗੇ, ਉਹਨਾਂ ਬਾਰਾਂ ਨੂੰ ਖੋਲ੍ਹ ਕੇ ਖੋਲ੍ਹ ਕੇ ਅੰਦਰ ਆ ਕੇ ਗੁਰੂ ਦੇ ਦਰਸ਼ਨਾਂ ਨੂੰ ਨਮਸਕਾਰ ਕਰਕੇ ਕਹਿੰਦਾ, ਮਹਾਰਾਜ ਕਦੇ ਫੇਰ ਵੀ ਲੈ ਜਿਓ।
ਹਾਂਜੀ। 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 ਹਾਂਜੀ।
ਐਨੀ ਕੁ ਗੱਲ ਹੈ।
ਤੇ ਬਾਪੂ ਜੀ, ਮੈਨੂੰ ਆਏਂ ਦੱਸੋ ਵੀ ਜਿਹੜੇ ਹੁਣ ਦਰਬਾਰ ਸਾਹਿਬ ਆਪਾਂ ਦਰਸ਼ਨ ਕਰਦੇ ਹੈਗੇ ਹੈਗੇ, ਤਖਤ ਸ੍ਰੀ ਦਮਦਮਾ ਸਾਹਿਬ, ਜਿੱਥੇ ਸ਼ੀਸ਼ਾ ਸਾਹਿਬ ਗੁਰੂ ਜੀ ਦਾ ਹੈਗਾ, ਉੱਥੇ ਗੁਰੂ ਜੀ ਦੀ ਮੋਹਰ ਵੀ ਪਈ ਹੈ, ਅ, ਬਾਬਾ ਜੀ ਦੀ ਜਿਹੜੇ ਬੰਦੂਕ ਨਾਲ ਅ, ਸਿੱਖੀ ਸਿਦਕ ਦੀ ਪਰਖ ਕੀਤੀ ਸੀ, ਉਹ ਬੰਦੂਕ ਵੀ ਹੈਗੀ ਆ, ਹਨਾ ਜੀ, ਪਵਿੱਤਰ ਗੁਰੂ ਜੀ ਦੀ, ਹਨਾ ਬਾਪੂ ਜੀ?
ਹੈਗੀ ਹੈ। ਹਾਂ, ਤਲਵਾਰਾਂ ਤਲ ਤਲਵਾਰਾਂ ਵੀ ਹੈਗੀਆਂ।
ਤੇ ਤੁਸੀਂ ਹਾਂਜੀ, ਬਾਪੂ ਜੀ, ਮੈਨੂੰ ਐਂ ਦੱਸੋ ਵੀ ਜਦੋਂ ਤੁਸੀਂ ਛੋਟੇ ਹੁੰਦੇ ਸੀਗੇ, ਹਨਾ ਜੀ, ਉਦੋਂ ਦਰਬਾਰ ਸਾਹਿਬ ਤੇ ਹੁਣ ਵਾਲੇ ਜਿਹੜੇ ਦਰਬਾਰ ਸਾਹਿਬ ਹੈਗੇ ਆ, ਉਹਨਾਂ ਦੇ ਵਿੱਚ ਕੀ ਮਤਲਬ ਚੇਂਜ ਕੀ ਆਇਆ ਉਹਨਾਂ ਦੇ ਵਿੱਚ? ਉਹ ਪਹਿਲਾਂ ਲੁੱਕ ਕਿਵੇਂ ਦੀ ਸੀ ਪਹਿਲਾਂ ਵੀ ਉਹਨਾਂ ਦੇ ਜਿਹੜੇ ਦਰਬਾਰ ਸਾਹਿਬ ਸੀਗਾ ਗੁਰੂ ਜੀ ਦਾ ਗੁਰਦੁਆਰਾ ਸਾਹਿਬ ਕਿਸ ਤਰ੍ਹਾਂ ਦਾ ਸੀਗਾ ਤੇ ਹੁਣ ਕਿਵੇਂ ਹੈ? ਕਿਉਂਕਿ ਅਸੀਂ ਮਤਲਬ ਤੁਸੀਂ ਤੁਹਾਡਾ ਸਾਰਾ ਬਚਪਨ ਹੈ ਜਿਹੜਾ ਉੱਥੋਂ ਬੀਤਿਆ ਹੈਗਾ, ਹਨਾ ਜੀ, ਤੁਸੀਂ ਬਚਪਨ ਤੋਂ ਦੇਖਦੇ ਆਏ ਹੋ। ਅਸੀਂ ਹੁਣ ਵਾਲੀ ਜਿਹੜੇ ਹੈਗਾ ਟਾਈਮ, ਅਸੀਂ ਹੁਣ ਵਾਲਾ ਗੁਰ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ। ਪਹਿਲਾਂ ਵਾਲੀਆਂ ਪੁਰਾਤਨ ਇੰਨੀਆਂ ਤਸਵੀਰਾਂ ਵੀ ਨਹੀਂ ਹੈਗੀਆਂ ਵੀ ਅਸੀਂ ਤਸਵੀਰਾਂ ਤੋਂ ਆਈਡੀਆ ਲਗਾ ਲਈਏ ਵੀ ਇਸ ਤਰ੍ਹਾਂ ਦੇ ਹੋਇਆ ਕਰਦੇ ਸੀ ਦਰਬਾਰ ਸਾਹਿਬ, ਹੈ ਨਾ ਜੀ। ਤੁਸੀਂ ਮੈਨੂੰ ਦੱਸੋ, ਤੁਹਾਡੇ ਦੇਖੋ ਦਿਮਾਗ ਦੇ ਵਿੱਚ ਤੁਹਾਡੇ ਅੱਜ ਵੀ ਉਸ ਤਰ੍ਹਾਂ ਦੀ ਬਣਾਵਟ ਹੈਗੀ ਹੈ ਵੀ ਕਿਵੇਂ ਦਰਬਾਰ ਸਾਹਿਬ ਹੁੰਦੇ ਸੀਗੇ, ਹੈ ਨਾ ਜੀ, ਕਿਉਂਕਿ ਹੁਣ ਨਵਾਂ ਉਸਾਰੀ ਕਰ ਦਿੰਦੇ ਹੈਗੇ।
ਦਰਬਾਰ ਸਾਹਿਬ ਨਵਾਂ ਦਰਬਾਰ ਸਾਹਿਬ ਤਾਂ ਇਹ ਇਕੱਲਾ ਬੁਰਜ ਹੁੰਦਾ ਸੀ ਉੱਥੇ।
ਹਾਂਜੀ।
ਬੁਰਜ ਸਾਹਿਬ, ਜਿੱਥੇ ਬੁਰਜ ਤੋਂ ਥੱਲੇ ਉਤਰ ਕੇ ਪੌੜੀਆਂ ਬਣਾਈਆਂ ਸੀਗੀਆਂ, ਖੂਹ ਚੋਂ ਪਾਣੀ ਲਿਆਉਂਦੇ।
ਹਾਂਜੀ। ਹਾਂਜੀ। ਬਾਪੂ ਜੀ, ਬੁਰਜ ਹੈ ਜਿਹੜਾ ਮਿੱਟੀ ਦਾ ਸੀ ਕਿ ਇਹੀ ਸੀਮੈਂਟ ਦਾ ਬਣਿਆ ਸੀਗਾ?
ਬੁਰਜ ਬੁਰਜ ਉਹ ਬਣਾਇਆ ਛੋਟੀਆਂ ਇੱਟਾਂ ਦਾ।
ਹਾਂਜੀ। ਅੱਛਾ ਜੀ।
ਛੋਟੀਆਂ ਇੱਟਾਂ ਦਾ ਬਣਾਇਆ ਸੀ, ਬਹੁਤ ਉੱਚਾ। ਉਹਦੇ ਵਿੱਚ ਮੋਰੀਆਂ ਵੀ ਰੱਖੀਆਂ ਸੀ ਵੀ ਜੇ ਕੋਈ ਮੁਸਲਮਾਨ ਆ ਗਏ ਲੜਾਈ ਕਰਨ ਨੂੰ ਤੇ ਫਿਰ ਉਹਨਾਂ ਦੇ ਮੋਰੀਆਂ ਵਿੱਚ ਦੀ ਬੰਦੂਕਾਂ ਚਲਾਉਂਦੇ।
ਹਾਂਜੀ। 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 ਹਾਂਜੀ ਵੀ।
ਬੰਦੂਕਾਂ ਚਲਾਉਣ ਨੂੰ ਫਿਰ ਉਹਨਾਂ ਨੂੰ ਥਾਂ ਰੱਖੇ ਸੀਗੇ।
ਹਾਂਜੀ।
ਅਤੇ ਅਤੇ ਫਿਰ ਬਸ ਸਾਲ ਛੇ ਮਹੀਨਿਆਂ ਦਾ ਸਮਾਨ ਟੋਲੇ ਬਣਾ ਕੇ ਰੱਖ ਲੈਂਦੇ ਅੰਦਰ।
ਹਾਂਜੀ।
ਜਾਂ ਅਤੇ ਪਾਣੀ ਫਿਰ ਉਹ ਜਾ ਕੇ ਲਿਆਉਂਦੇ ਆਪਣੇ ਜਿਹੜਾ ਖੂਹ ਬਣਾਇਆ ਉਹਦੇ 'ਚ ਪੌੜੀਆਂ ਲੱਗੀਆਂ ਸੀ ਉੱਥੋਂ ਖੂਹ ਖੂਹ ਤੋਂ ਪਾਣੀ ਲਿਆ ਕੇ ਉੱਥੇ ਹੀ ਆਪਦਾ ਗੁਜ਼ਾਰਾ ਕਰਦੇ ਅੰਦਰ।
ਹਾਂਜੀ। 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 ਹਾਂਜੀ, ਬਾਬਾ ਦੀਪ ਸਿੰਘ ਜੀ। ਕਿ ਹੋਰ ਵੀ ਲੋਕ ਉਹਨਾਂ ਦੇ ਨਾਲ ਰਹਿੰਦੇ ਸੀ ਜੀ, ਬਾਬਾ ਜੀ ਦੇ ਨਾਲ?
ਹਾਂ, ਨਾਲ ਤਾਂ ਹੁੰਦੇ ਹੋਣਗੇ, ਪਰ ਖੂਹ ਤਾਂ ਬਾਬਾ ਦੀਪ ਸਿੰਘ ਨੇ ਹੀ ਲਾਇਆ ਇਕੱਲੇ ਨੇ।
ਹਾਂਜੀ। ਅੱਛਾ ਜੀ।
ਟੋਕਰਾ ਜਿੱਦੇ ਚੱਕ ਲਿਆ ਉਹਨੇ, ਆਪਦਾ ਮੜਾਸਾ ਨਹੀਂ ਖੋਲ੍ਹਿਆ।
ਹਾਂਜੀ। ਹਾਂਜੀ, ਤੁਸੀਂ ਪਹਿਲਾਂ ਵੀ ਦੱਸਿਆ ਸੀ ਵੀ ਉਦੋਂ ਤੱਕ ਕੰਮ ਜਦੋਂ ਤੱਕ ਸੰਪੂਰਨ ਨਹੀਂ ਹੋ ਗਿਆ ਸੀਗਾ, ਉਦੋਂ ਤੱਕ ਕੰਮ ਦੀ ਜਿਹੜੀ ਸੇਵਾ ਹੈ ਉਹ ਗੁਰੂ ਅ, ਬਾਬਾ ਦੀਪ ਸਿੰਘ ਜੀ ਕਰਦੇ ਰਹੇ, ਸੰਗਤਾਂ ਤੋਂ ਕਰਵਾਉਂਦੇ ਰਹੇ।
ਕਰਦੇ ਰਹੇ ਹਾਂ ਕਥਨ।
ਹਨਾ ਜੀ। ਤੇ ਜਿੱਥੇ ਬਾਬਾ ਅ, ਬਾਪੂ ਜੀ, ਮੈਨੂੰ ਐਂ ਦੱਸੋ ਵੀ ਜਿਸ ਸਥਾਨ ਤੇ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਹੈ, ਬਾਬਾ ਜਿਵੇਂ ਮੰਜੀ ਸਾਹਿਬ ਦੇ ਨਾਲ ਸਾਹਮਣੇ ਗੁਰਦੁਆਰਾ ਸਾਹਿਬ ਹੈਗੀ ਹੈ ਨਾ, ਤੁਸੀਂ ਉਹ ਦੱਸੋ ਵੀ ਉਸ ਜਗ੍ਹਾ ਦੇ ਉੱਪਰ ਪਹਿਲਾਂ ਜਿਹੜੇ ਅ, ਦਰਬਾਰ ਸਾਹਿਬ ਬਣੇ ਸੀਗੇ ਉਹ ਕਿਸ ਤਰ੍ਹਾਂ ਦੇ ਸੀਗੇ ਤੇ ਹੁਣ ਹੈਗੇ ਆ ਜਿਹੜੇ ਉਹ ਕਿਸ ਤਰ੍ਹਾਂ ਦੇ ਆ?
ਹਾਂ, ਜਿਹੜੇ ਦਰਬਾਰ ਸਾਹਿਬ ਹੁਣ ਵਾਲੇ ਤਾਂ ਇਹ ਨਵੇਂ ਬਣਾਏ ਨੇ, ਇਹ ਤਾਂ ਹੁਣ ਥੋੜ੍ਹੇ ਚਿਰ ਦੇ ਹੀ ਬਣਾਏ ਨੇ।
ਹਾਂਜੀ। ਹਾਂਜੀ।
ਅਤੇ ਜਿਹੜੇ ਬੁਰਜ ਸਾਹਿਬ ਸੀਗਾ ਅਤੇ ਖੂਹ ਸੀਗਾ, ਇਹ ਪੁਰਾਣਾ।
ਹਾਂਜੀ। ਹਾਂਜੀ।
ਜਿਹੜੀ ਅੱਠ ਚੁੰਡੀ ਹੈ ਤਲਾਈ ਹੈ, ਉਹ ਹੁਣ ਤਾਂ ਅੰਦਰ ਕਰ ਲਈ ਉਹਨਾਂ ਨੇ, ਅੱਗੇ ਬਾਹਰ ਹੁੰਦੀ ਸੀ।
ਹਾਂਜੀ। ਹਾਂਜੀ। ਹਾਂਜੀ।
ਉਹਦੇ 'ਚ ਮਾੜਾ ਮੋਟਾ ਪਾਣੀ ਹੁੰਦਾ, ਸੁੱਕ ਵੀ ਜਾਂਦੀ ਉਹ। ਅਤੇ ਜਦੋਂ ਫਿਰ ਵਿਸਾਖੀ ਦਾ ਮੇਲਾ ਆਉਂਦਾ, ਉਦੋਂ ਪਹਿਲਾਂ ਲੱਗ ਜਾਂਦੇ ਫਿਰ ਖੂਹ 'ਚੋਂ ਪਾਣੀ ਕੱਢ ਕੱਢ ਕੇ ਉਹਦੇ ਵਿੱਚ ਡੋਲੀ ਜਾਂਦੇ।
ਅੱਛਾ ਜੀ। ਹਾਂਜੀ। ਹਾਂਜੀ।
ਵਾਹਵਾ ਪਾਣੀ ਪੈ ਜਾਂਦਾ, ਰੋਜ਼ ਪਾਈ ਜਾਂਦੇ, ਰੋਜ਼ ਪਾਈ ਜਾਂਦੇ, ਪੂਰਾ ਪੂਰਾ ਪਾਣੀ ਪੈ ਜਾਂਦਾ ਵਾਹਵਾ।
ਹਾਂਜੀ। ਹਾਂਜੀ।
ਅਤੇ ਕੋਈ ਹੱਥ ਧੋ ਲੈਂਦਾ, ਕੋਈ ਮੂੰਹ ਧੋ ਲੈਂਦਾ, ਕੋਈ ਪੈਰ ਡਬੋ ਲੈਂਦਾ ਵਿੱਚ।
ਹਾਂਜੀ। ਹਾਂਜੀ।
ਬਸ ਇੰਨਾ ਕੁ ਸੀਗਾ।
ਹਾਂਜੀ।
ਅਤੇ ਬਸ ਉਦੋਂ ਬਾਅਦ ਫਿਰ ਇੱਕ ਇੱਧਰ ਜਦੋਂ ਬਾਬਾ ਜੀ ਆਏ ਨੇ, ਉਹ ਲਿਖਣ ਸਰ ਦੇ ਵਿੱਚ ਆ ਕੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ
ਹਾਂਜੀ। ਸੰਪੂਰਨ ਕਰਦੇ ਹੈ।
ਸੰਪੂਰਨ ਕਰਦੇ ਉੱਥੇ ਲਿਖਦੇ ਨਾ ਕਿ ਸੰਪੂਰਨ ਪੂਰਨ ਨਹੀਂ ਕਰਿਆ, ਅਜੇ ਤਾਂ ਲਿਖਣ ਲੱਗੇ ਨੇ।
ਹਾਂਜੀ। ਹਾਂਜੀ। ਹਾਂਜੀ, ਹਜੇ ਲਿਖਦੇ ਆ, ਸ਼ੁਰੂ ਕੀਤਾ।
ਹਾਂ, ਉਹ ਪੈਣ ਲਿਖਣ ਤਾਂ ਐਂ ਲੱਗੇ ਸੀਗੇ ਵੀ ਜਿਹੜਾ ਆਪਣਾ
ਇਤਿਹਾਸ ਹੈਗਾ, ਜਿਹੜੀ ਬਾਣੀ ਹੈ, ਉਹ ਇਕੱਠੀ ਹੋ ਜੇ ਹਨਾ ਸਾਰੀ ਜੀ।
ਉਹ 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 ਭੇਜੇ ਸੀਗੇ ਆਪਦੇ, ਸੰਗਤ ਭੇਜੀ ਸੀਗੀ ਭਾਈ
ਹਾਂਜੀ।
ਆਪਣੇ ਜਿਹੜਾ ਹੈਗਾ ਆਪਣੇ ਲਾਹੌਰ ਸਾਹਿਬ ਦੇ ਵਿੱਚ ਆਪਣਾ ਗੁਰੂ ਗ੍ਰੰਥ ਸਾਹਿਬ ਹੈਗਾ, ਉਹਨਾਂ ਤੋਂ ਲਿਆਓ, ਆਪਾਂ ਪੜ੍ਹਿਆ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ।
ਉਹ ਜਦੋਂ ਪੜ੍ਹਨ ਗਏ, ਉਹ ਕਹਿੰਦੇ ਭਾਈ ਸਾਨੂੰ ਤਾਂ ਗੁਰੂ ਸਾਹਿਬ ਨੇ ਭੇਜਿਆ ਅਤੇ ਤੁਸੀਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਦਿਓ, ਅਸੀਂ ਆਪਦੀ ਹਿੱਕ ਨਾਲ ਲਾ ਕੇ ਲੈ ਜਾਂਗੇ।
ਹਾਂਜੀ। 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 ਹਾਂਜੀ।
ਉਹ ਕਹਿੰਦੇ ਭਾਈ ਤੁਹਾਡਾ ਇਹੋ ਜਿਹਾ ਗੁਰੂ ਹੈ ਤਾਂ ਆਪਣੇ ਆਪ ਬਣਾ ਲਏ, ਅਸੀਂ ਇਹ ਨਹੀਂ ਦਿੰਦੇ ਤੁਹਾਨੂੰ।
ਆਪਣੇ ਆਪ ਲਿਖ ਲਏ। ਹਾਂਜੀ। ਹਾਂਜੀ।
ਉਹ ਭਾਈ ਮੁੜ ਆਏ, ਆ ਕੇ ਉਹਨਾਂ ਨੂੰ ਦੱਸਿਆ।
ਹਾਂਜੀ। ਹਾਂਜੀ।
ਉਹ ਕਹਿੰਦੇ ਚੰਗਾ ਭਾਈ ਫਿਰ ਚੱਲ ਨਹੀਂ ਦਿੰਦੇ ਤਾਂ।
ਹਾਂਜੀ।
ਫਿਰ ਉਹਨਾਂ ਨੇ ਉੱਥੋਂ ਚਾਲੂ ਕਰਿਆ ਕੰਮ। ਫਿਰ
ਹਾਂਜੀ, ਇੱਥੇ ਫਿਰ ਸੰਪੂਰਨ ਕੀਤੇ ਸ- ਗੁਰੂ ਜੀ ਸੁਬਾਹ ਦੇ ਟਾਈਮ ਤੇ ਬਾਣੀ ਉਚਾਰਨ ਕਰਦੇ ਤੇ ਉਸ ਤੋਂ ਬਾਅਦ ਸ਼ਾਮ ਨੂੰ ਉਹਨਾਂ ਦੀ ਵਿਆਖਿਆ ਕਰਦੇ, ਸਾਰੇ ਸੰਗਤਾਂ ਨੂੰ ਉਹਨਾਂ ਦੇ ਅ ਵਿਆਖਿਆ ਕਰਕੇ ਉਪਦੇਸ਼ ਵੀ ਦਿੰਦੇ, ਸੁਣਾਉਂਦੇ, ਹਨਾ ਬਾਪੂ ਜੀ।
ਹਾਂ ਸੁਣੋ, ਹਾਂ ਉਹਨਾਂ ਨੂੰ
ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜੇ ਦਸਵੀਂ ਪਾਤਸ਼ਾਹੀ ਅ, ਜਿੱਥੇ ਤੁਸੀਂ ਕਹਿੰਦੇ ਹੁੰਦੇ ਹੋ ਵੀ ਇੱਥੇ ਨਮਸਕਾਰ ਕਰਨੀ ਬ- ਸਭ ਤੋਂ ਜ਼ਿਆਦਾ ਜ਼ਰੂਰੀ ਹੈਗੀ ਹੈ, ਵੀ ਇੱਥੇ ਦਸ਼ਮੇਸ਼ ਪਿਤਾ ਜੀ ਬੈਠੇ ਸੀਗੇ ਆ ਕੇ ਸਭ ਤੋਂ ਪਹਿਲਾਂ, ਹਨਾ ਜੀ। ਉਹਨਾਂ ਦੇ ਨਾਲ ਜਿਹੜੇ ਆਪਣੇ ਕਰੀਰ ਸਾਹਿਬ ਹੈਗੇ ਹੈ, ਹਨਾ ਜੀ, ਉਹਨਾਂ ਬਾਰੇ ਦੱਸੋਗੇ ਤੁਸੀਂ ਵੀ ਜਿਹੜੇ ਅਹ, ਹੈਗੇ ਹੈਗੇ ਉਹ ਕਿਵੇਂ ਸੀਗੇ ਪਹਿਲਾਂ, ਐਵੇਂ ਸੀ ਕਿ ਨਹੀਂ, ਮਤਲਬ ਚੇਂਜ ਹੈਗਾ?
ਕੀ
ਜਿਹੜੇ ਉਹ ਜਿੱਥੇ ਗੁਰੂ ਜੀ ਨੇ ਘੋੜਾ ਬੰਨਿਆ ਸੀਗਾ, ਅੱਠ ਚੁੰਡੀ ਜਿਹੜੀ ਤਲਾਈ ਹੈਗੀ ਹੈ, ਉਹਦੇ ਨਾਲ ਕਰੀਰ ਸਾਹਿਬ ਹੈਗੇ, ਦਸਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦੇ ਨਾਲ ਜਿਹੜੇ ਕਰੀਰ ਹੈਗੇ ਆ।
ਆਓ ਉਹ ਰਾਤ ਨੂੰ ਉੱਥੇ ਝਾੜ ਵੇਲੇ ਹੀ ਹੁੰਦੇ ਸੀਗੇ।
ਹਾਂਜੀ।
ਉੱਥੇ ਆ ਕੇ ਰਾਤ ਨੂੰ ਉੱਥੇ ਘੋੜਾ ਬੰਨ੍ਹ ਕੇ ਆਪ ਗੁਰੂ ਸਾਹਿਬ 'ਤੇ ਜਾ ਕੇ ਪੈ ਜਾਂਦੇ।
ਹਾਂਜੀ। ਅੱਛਾ ਜੀ।
ਅਤੇ ਜਿਹੜਾ ਸੁਬਾਹ
ਤੰਬੂ ਤੰਬੂ ਲਗਾਏ ਹੁੰਦੇ ਸੀ ਉਸ ਤੇ।
ਤੰਬੂ ਹੁੰਦੇ ਸੀ ਉੱਥੇ, ਹੋਰ ਕੀ ਹੁੰਦਾ ਸੀ?
ਹਾਂਜੀ।
ਉਹ ਵੀ ਲੁਕਣ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ ਵੀ ਇੱਥੇ ਸਿੱਖ ਬਹੁਤ ਨੇ, ਤਾਂ ਐਂ ਪਰਦਾ ਬਣਾਇਆ ਸੀ।
ਹਾਂਜੀ। ਹਾਂਜੀ। ਹਾਂਜੀ।
ਅਤੇ
ਤੇ ਬਾਪੂ ਜੀ, ਵੀ ਜਿਹੜੇ ਉਹ ਉੱਥੇ ਗੁਰੂ ਜੀ ਸ- ਅਮ ਨੇ ਮਤਲਬ ਘੋੜੇ ਬੰਨੇ ਸੀ ਆਪਣੇ, ਉਹ ਅੱਜ ਵੀ ਹੈਗੇ ਆ, ਹਨਾ ਜੀ?
ਉਹ
ਤੇ ਅੱਜ ਵੀ ਹੈਗੇ ਆ, ਹਰੇ ਭਰੇ ਹੈਗੇ ਆ, ਅਸੀਂ ਦੇਖਦੇ ਆ। ਜਦੋਂ ਤੁਸੀਂ ਛੋਟੇ ਹੁੰਦੇ ਸੀ, ਤੁਸੀਂ ਉਵੇਂ ਦੇ ਸੀਗੇ ਪਹਿਲਾਂ ਵੀ?
ਹਾਂ ਉਹ ਵੀ
ਤੇ ਬਾਪੂ ਜੀ, ਜਿਹੜੇ ਦਰਬਾਰ ਸਾਹਿਬ ਹੈਗੇ ਹੈਗੇ ਉੱਥੇ ਮਤਲਬ ਪ- ਪਹਿਲਾਂ ਕਿ- ਜਿਵੇਂ ਪਾਠੀ ਸਿੰਘ ਪਾਠ ਕਰਦੇ ਸੀਗੇ, ਉਹ ਉਸੇ ਤਰ੍ਹਾਂ ਹੀ ਹੁਣ ਕਰਦੇ ਆ ਕਿ ਪਹਿਲਾਂ ਹੋਰ ਤਰੀਕਾ ਸੀਗਾ ਕਰਨ ਦਾ, ਵੀ ਪਾਠ ਬਾਣੀ ਕਰਨ ਦਾ, ਕਿ ਹੁਣ ਉਵੇਂ ਹੀ ਹੈਗਾ, ਰੀ- ਜਿਹੜੀ ਮਰਿਆਦਾ ਉਹ ਉਵੇਂ ਹੀ ਚੱਲੀ ਆ ਰਹੀ ਹੈ?
ਨਾ, ਉਹ
ਜਦੋਂ ਸ਼ੁਰੂ ਜਮਾਂ ਛੋਟੇ ਸੀ ਤੁਸੀਂ, ਉਦੋਂ ਦਾ ਦੱਸੋ।
ਉਹ ਬਸ ਉੱਥੇ ਜਿਹੜਾ ਇੱਧਰਲੇ ਪਾਸੇ ਪਹਿਲਾਂ ਵਾਲਾ ਬੁਰਜ ਸਾਹਿਬ ਹੈ ਨਾ, ਪਹਿਲਾਂ ਵਾਲਾ ਜਿਹੜਾ
ਹਾਂਜੀ। ਅ, ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਹੈ ਜਿਹੜਾ ਪਹਿਲਾਂ ਵਾਲਾ, ਉਹ ਤਾਂ ਛੋਟਾ ਜਿਹਾ ਹੁੰਦਾ ਸੀਗਾ।
ਹਾਂਜੀ। ਹਾਂਜੀ।
ਬਸ।
ਬਿਲਡਿੰਗ ਬਹੁਤ ਹੀ ਵੱਡੀ ਨਹੀਂ ਸੀ।
ਨਾ ਬਾਹਲੀ ਵੱਡੀ ਨਹੀਂ ਸੀ ਅਤੇ ਥੋੜ੍ਹਾ ਹੀ ਥੋੜ੍ਹਾ ਜਿਹਾ ਹੀ ਸੀਗਾ ਬਸ।
ਹਾਂਜੀ।
ਉਹ ਉੱਥੇ ਆਪਣਾ ਪਾਠ ਕਰਨ ਜੋਗਰਾ ਹੀ ਸੀਗਾ।
ਹਾਂਜੀ।
ਅਤੇ ਜਦੋਂ ਵਿਸਾਖੀ ਦਾ ਮੇਲਾ ਆ ਜਾਂਦਾ ਤਾਂ ਦੋ ਪਾਸੇ ਪੌੜੀਆਂ ਸੀ ਉਹਦੀਆਂ।
ਹਾਂਜੀ। ਹਾਂਜੀ।
ਇੱਕ ਬਹੁਤ ਜ਼ਿਆਦਾ ਉੱਚਾ ਸੀਗਾ ਨਾ।
ਕਿੰਨੀਆਂ ਕੁ ਪੌੜੀਆਂ? ਹਾਂਜੀ।
ਹਰਿਮੰਦਰ ਸਾਹਿਬ ਉੱਚਾ ਸੀ, ਜ਼ਿਆਦਾ ਉੱਚਾ ਸੀ, ਜ਼ਿਆਦਾ ਉੱਚਾ ਸੀ।
ਅੱਛਾ ਜੀ।
ਉਹਦੇ ਉੱਥੇ ਇੱਕ ਪਾਸੇ ਦੀ ਚੜ੍ਹ ਕੇ ਜਾਂਦੇ, ਬਾਹਲਾ ਔਖਾ ਹੋ ਕੇ ਚੜ੍ਹ ਕੇ ਜਾਂਦੇ, ਬਾਹਲੇ ਲੋਕ ਚੜ੍ਹਦੇ ਸੀ ਨਾ।
ਹਾਂਜੀ। ਹਾਂਜੀ।
ਘ ਉਦੋਂ ਘਰੋਂ ਦੇਗਾਂ ਕਰਾ ਕੇ ਲੈ ਲੈ ਕੇ ਜਾਂਦੇ, ਉੱਥੋਂ ਨਹੀਂ, ਉੱਥੇ ਉੱਥੇ ਨਹੀਂ ਹੁੰਦੀ ਸੀ ਉਦੋਂ ਦੇਗ।
ਅੱਛਾ ਜੀ, ਉੱਥੇ ਨੀ ਹੁੰਦੀ ਸੀ ਦੇਗ? ਤੇ ਹੁਣ ਤਾਂ ਆਪਾਂ ਪਰਚੀ ਕਟਵਾ ਲੈਂਦੇ ਹੈਗੇ।
ਹੁਣ ਤਾਂ ਆਪਣੇ ਘਰੇ ਘਰੇ ਬਣਾ ਕੇ ਲਿਜਾਂਦੇ ਆ।
ਹਾਂਜੀ।
ਸਾਡੇ ਮੇਰੇ ਮਾਮੇ ਵਰਗੇ ਮੋੜਾਂ ਵਾਲੇ ਆਉਂਦੇ ਸਾਰੇ, ਉਹ ਇਕੱਠੇ ਕਰਕੇ ਪੈਸੇ ਦੇ ਦਿੰਦੇ ਵੀ ਹਾਂ, ਵੀ ਆਹ ਸਮਾਨ ਲਿਆਓ ਅਤੇ ਤੁਸੀਂ ਦੇਗ ਬਣਾ ਦਿਓ, ਅਸੀਂ ਮੱਥਾ ਟੇਕ ਆਵਾਂਗੇ ਸਾਰੇ ਜਣੇ ਜਾ ਕੇ।
ਹਾਂਜੀ। ਆਪਣੇ ਘਰੇ। ਹਾਂਜੀ। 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 ਅੱਛਾ ਜੀ, ਫਿਰ ਮਤਲਬ ਲੋਕ ਸਾਰੇ ਲੋਕ ਹੀ ਘਰੋਂ ਹੀ ਲੈ ਕੇ ਜਾਂਦੇ ਸੀ, ਆਪਾਂ ਵੀ ਘਰੋਂ ਹੀ ਲੈ ਜਾਂਦੇ ਸੀਗੇ।
ਘਰੋਂ ਲਿਜਾਂਦੇ ਹਾਂ, ਸਭ ਆਪੋ ਆਪਣੇ ਘਰਾਂ ਤੋਂ ਲਿਆਉਂਦੇ ਅਤੇ ਉੱਥੇ ਨਹੀਂ ਦੇਗ ਬਣਦੀ ਸੀ ਜਿਵੇਂ ਹੁਣ ਬਣਦੀ ਹੈ।
ਹਾਂਜੀ। ਅੱਛਾ ਜੀ। ਹਾਂਜੀ।
ਇਹ ਦੇਗ ਤਾਂ ਹੁਣ ਜਿਹੜੀ ਬਣਦੀ ਹੈ, ਇਹ ਦੇਗ ਕਿਹੜਾ ਵੀ ਕਿਸੇ ਦੇ ਆਪਦੀ ਹੈ।
ਹਾਂਜੀ, ਇਹ ਤਾਂ ਗੁਰੂ ਦੀ ਹੈ।
ਇਹ ਇਹ ਦੇਗ ਤਾਂ ਇਹ ਦੇਗ ਤਾਂ ਨਾ ਮੁੱਲ ਵਿਕੀ ਹੁੰਦੀ ਹੈ।
ਹਾਂਜੀ।
ਇਹ ਮੁੱਲ ਵਿਕੀ ਹੁੰਦੀ ਹੈ ਨਾ ਇਹ। ਇਹ
ਹਾਂਜੀ, ਆਪਾਂ ਚਲੋ ਵੀ ਬਣਾਉਣੀ ਹੈਗੀ ਆ ਉੱਥੇ ਬਣੀ ਬਣਾਈ ਆਪਾਂ ਲੈ ਲਾਂਗੇ, ਖਰੀਦ ਲਾਂਗੇ।
ਹੂੰ
ਪਰ ਜਿਹੜੀ ਹਨਾ ਆਪਾਂ ਘਰੇ ਬਣਾਉਣੇ ਆ, ਗੁਰੂ ਨੂੰ ਆਪਦੇ ਨੂੰ ਭੇਂਟ ਕਰਦੇ ਆ, ਉਹ ਚੀਜ਼ ਅਲੱਗ ਹੁੰਦੀ ਹੈ, ਹਨਾ ਜੀ।
ਹਾਂ ਹਾਂ ਇਹ ਤੇ
ਤੇ ਤੈਨੂੰ ਸ਼ਾਇਦ ਹਨਾ ਦਾਦੀ ਮਾਂ ਕਈ ਵਾਰੀ ਦੇਗ ਕਰਦੇ ਹੁੰਦੇ ਸੀਗੇ ਘਰੇ।
ਹਾਂ, ਕਰਦੇ ਸੀ।
ਹਨਾ ਜੀ। ਤੇ ਹੁਣ ਸ਼ਾਇਦ ਆਪਣੇ ਕੋਲ ਬਾਹਲਾ ਟਾਈਮ ਨਹੀਂ ਹੈਗਾ, ਆਪਾਂ ਕਹਿੰਦੇ ਜੂਠੇ ਹੱਥ ਨਾ ਲੱਗ ਜਾਣ, ਤਾਂ ਕਰਕੇ ਹਨਾ ਜੀ, ਵੀ ਦੇਗ ਉੱਥੇ ਹੀ ਲੈ ਲੈਂਦੇ ਆਪਾਂ।
ਬਸ ਫਿਰ ਹੁਣ ਜਦੋਂ ਉਹ ਚੱਲ ਪਿਆ ਕੰਮ, ਉਵੇਂ ਜਿਵੇਂ ਚੱਲ ਪੈਂਦਾ ਫਿਰ।
ਤੇ ਬਾਪੂ ਜੀ, ਤੁਹਾਨੂੰ ਉਹ ਟਾਈਮ ਕਿੰਨਾ ਕੁ ਯਾਦ ਆਉਂਦਾ ਗਾ ਵੀ ਜਦੋਂ ਆਪਾਂ ਸਾਰਾ ਕੁਛ ਘਰੇ, ਲੋਕ ਘਰੇ ਕਰਦੇ ਸੀਗੇ, ਦੁਕਾਨਾਂ ਤੋਂ ਬਹੁਤ ਦੂਰ ਸੀ, ਹਨਾ ਜੀ।
ਹਾਂ।
ਬਸ ਕਦੇ ਕਦੇ ਕੰਮ ਹੁੰਦਾ ਫੇਰ ਹੀ ਜਾਂਦੇ ਹਨਾ ਜੀ ਦੁਕਾਨਾਂ ਤੇ।
ਹਾਂ, ਹੋਰ ਕੀ, ਐਂ ਚੱਲਦਾ ਸੀ ਕੰਮ।
ਲੋਕਾਂ ਦੇ ਖਰਚੇ ਵੀ ਘੱਟ ਸੀਗੇ, ਹਨਾ ਜੀ।
ਖਰਚੇ ਤਾਂ ਉਦੋਂ ਕਿਹੜੇ ਸੀਗੇ, ਜਿਹੜਾ ਕਰ ਲੈਂਦੇ ਉਹੀ ਖਾ ਲੈਂਦੇ ਆਪਦਾ।
ਮੋਬਾਈਲ ਦਾ ਖਰਚਾ ਨਹੀਂ ਹੈਗਾ ਸੀਗਾ।
ਕੋਈ ਖਰਚਾ ਨਹੀਂ ਹੁੰਦਾ ਸੀ।
ਹਾਂਜੀ।
ਜਿੰਨੀ ਕਮਾਈ ਕਰ ਲੈਂਦੀ, ਉਹੀ ਆਪਦੇ ਘਰੇ ਆ ਜਾਂਦੀ।
ਹਾਂਜੀ।
ਹੱਥਾਂ ਨਾਲ ਵੱਢਦੇ, ਹੱਥਾਂ ਨਾਲ ਕੱਢਦੇ।
ਹਾਂਜੀ। ਬਾਪੂ ਜੀ, ਤੁਸੀਂ ਮੈਨੂੰ ਐਂ ਦੱਸੋ ਵੀ ਹੁਣ ਤਾਂ ਆਪਾਂ ਦੋ ਦਿਨ ਦੋ ਤਿੰਨ ਦਿਨਾਂ ਦੇ ਵਿੱਚ ਹੀ ਕਣਕ ਕੱਢ ਲਈ, ਹਨਾ ਜੀ। ਤੇ ਪਹਿਲਾਂ ਤੁਸੀਂ ਤਿੰਨ ਤਿੰਨ ਚਾਰ ਚਾਰ ਮਹੀਨੇ, ਹਨਾ ਜੀ,
ਕੱਢਦੇ ਸੀ। ਪਹਿਲਾਂ ਤਾਂ ਛੋਲੇ ਕੱਢਦੇ, ਉਹ ਐਡੇ ਐਡੇ ਢੇਰ ਲਾ ਦਿੰਦੇ ਕੁੱਟ ਕੁੱਟ ਕੇ।
ਹਾਂਜੀ। ਹਾਂਜੀ।
ਉਹ ਕੁੱਟ ਕੇ ਫਿਰ ਉਹਨਾਂ ਨੂੰ ਉਹਨਾਂ ਨੂੰ ਫਿਰ ਮਾੜਾ ਜਿਹਾ ਪਸ਼ੂਆਂ ਨਾਲ ਗਾਹ ਕੇ, ਫਿਰ ਹਵਾ ਥਣੀ ਕੱਢ ਕੇ, ਫਿਰ ਦੁਬਾਰੇ ਗਾਹ ਕੇ, ਫਿਰ ਉਹਦਾ ਦਾਣੇ ਨਿਕਲੇ ਆਉਂਦੇ ਸਾਰੇ ਭੋਰਾ ਭੋਰਾ।
ਹਾਂਜੀ। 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 ਹਾਂਜੀ।
ਬਸ ਫਿਰ ਨੀਰਾ ਇੱਕ ਪਾਸੇ ਕਰ ਦਿੰਦੇ, ਦਾਣੇ ਇੱਕ ਪਾਸੇ ਹੋ ਜਾਂਦੇ।
ਹਾਂਜੀ। ਹਾਂਜੀ।
ਦਾਣੇ ਕੱਢ ਕੇ ਤੇ ਵਧੀਆ ਸੋਹਣਾ ਬੋਹਲ ਬਣਾ ਕੇ ਗੋਲ।
ਹਾਂਜੀ। ਬਾਪੂ ਜੀ, ਮੈਨੂੰ ਐਂ ਦੱਸੋ ਵੀ ਹੁਣ ਵਾਲੇ ਲੋਕਾਂ ਨੂੰ ਵੀ, ਮੈਨੂੰ ਤਾਂ ਚਲੋ ਪਤਾ ਵੀ ਤੁਸੀਂ ਬੋਲ ਸ਼ਬਦ ਪਹਿਲਾਂ ਤੋਂ ਹੀ ਵਰਤਦੇ ਹੋ ਹਨਾ, ਬੋਲ ਜਿਹੜਾ ਹੈਗਾ ਦਾਣਿਆਂ ਦੀ ਢੇਰ, ਤੇ ਜਿਹੜੇ ਹੁਣ ਵਾਲੇ ਲੋਕ ਹੈਗੇ ਹੈਗੇ ਹੁਣ ਵਾਲੇ ਬੱਚੇ ਆ ਵਿਚਾਰਿਆਂ ਨੂੰ ਬੋਲ ਸ਼ਬਦ ਵੀ ਨਹੀਂ ਪਤਾ ਹਨਾ, ਨਾਲੇ ਖੇਤੀਬਾੜੀ ਕਰਦੇ ਹੈਗੇ, ਖੇਤੀ ਕਰਦੇ ਹੈਗੇ ਹਨਾ ਜੀ, ਕਿੰਨੇ ਸ਼ਬਦ ਬਦਲ ਗਏ।
ਖੇਤੀ ਦਾ ਉਹਨਾਂ ਨੂੰ ਕੋਈ ਪਤਾ ਨਹੀਂ, ਉਹਨਾਂ ਨੂੰ ਕੋਈ ਪਤਾ ਨਹੀਂ।
ਹਨਾ ਜੀ। ਨਹੀਂ ਪਤਾ। ਮੈਂ
ਅੱਗੇ ਅੱਗੇ ਤਾਂ ਗੋਲ ਬਣਾ ਕੇ ਚਾਰ ਚੁਫੇਰੇ ਐਂ ਛਜਲੀ ਨਾਲ ਵਾਢੇ ਪਾ ਪਾ ਕੇ ਐਂ ਜਮਾਂ ਗੋਲ ਬਣਾ ਦਿੰਦੇ।
ਹਾਂਜੀ। ਮੈਨੂੰ ਹੁਣ ਛਜਲੀ ਨਹੀਂ ਪਤਾ ਗਾ, ਮੈਂ ਛੱਜ ਤੋਂ ਆਈਡੀਆ ਲਗਾ ਰਹੀ ਹਾਂ।
ਛੱਜ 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 ਛੋਟਾ ਹੁੰਦਾ, ਉਹ ਐਡੀ ਵੱਡੀ ਹੁੰਦੀ ਸੀ, ਜ਼ਿਆਦੇ ਵੱਡੀ ਹੁੰਦੀ ਸੀ।
ਹਾਂਜੀ। ਹਾਂਜੀ। ਹਾਂਜੀ।
ਅਤੇ ਉਹ ਉਹਦੇ ਨਾਲ ਫਿਰ ਐਂ ਐਂ ਕਰਕੇ ਹਵਾ ਕਰਨੀ।
ਐਕਸਰਸਾਈਜ਼ ਕਰੀ ਜਾਂਦੇ ਨਾਲੇ।
ਹਾਂ, ਨਾਲ ਉਹ ਬਸ ਹਵਾ ਹੁੰਦੀ ਤਾਂ ਕੱਢੀ ਜਾਂਦੇ।
ਕਸਰਤ ਹੋ ਜਾਂਦੀ। ਹਾਂਜੀ।
ਅਤੇ ਉਹਦੇ ਨਾਲ ਫਿਰ ਉਹ ਬਾਹਲਾ ਪਾਣੀ ਦਾ ਪਾਣੀ ਦਾ ਗੇੜਾ ਦਿੰਦੇ ਉੱਤੋਂ ਦੀ।
ਹਾਂਜੀ।
ਕਿਉਂ ਉਦੋਂ ਸਮਾਂ ਇਹੋ ਜਿਹਾ ਸੀਗਾ, ਪਾਣੀ ਪੂਣੀ ਘੱਟ ਹੁੰਦੇ ਬਾਹਰ, ਪਾਣੀ ਘੱਟ ਹੁੰਦੇ।
ਹਾਂਜੀ। ਹਾਂਜੀ।
ਐਂ ਕਹਿੰਦੇ ਸੀ ਕਿ ਭੂਤ ਪ੍ਰੇਤ ਨਾ ਆ ਕੇ ਲੈ ਜਾਣ।
ਤਾਂ ਕਰਕੇ ਰਾਖੀ ਬੈਠਦੇ ਉੱਥੇ।
ਹਾਂ, ਉੱਥੇ ਰਾਖੀ ਐਂ ਕਰਦੇ ਬਸ। ਆਹ ਸਬਜ਼ੀ ਅਤੇ ਉਹ ਹੈ ਪਾਣੀ ਦਾ ਗੇੜਾ ਦੇ ਤਾ, ਕੋਲੇ ਹਲ ਰੱਖਤਾ, ਕੋਲੇ ਆਪਣੀ ਚੌ ਹੁੰਦੀ ਜਿਹੜੀ ਹਲ ਦੀ ਉਹ ਕੱਢ ਕੇ ਰੱਖ।
ਹਾਂਜੀ। ਹੁਣ ਮੈਨੂੰ ਚੌ ਹੀ ਨਹੀਂ ਪਤਾ ਕੀ ਹੁੰਦੀ ਹੈ।
ਬਸ ਫਿਰ ਇਹੀ ਤਾਂ ਗੱਲ ਹੈ।
ਨਹੀਂ, ਮੈਨੂੰ ਦੱਸ ਦੋ ਨਾ, ਮੈਨੂੰ ਵਧੀਆ ਲੱਗਦੀ ਆ ਉਹ।
ਦੱਸ ਤਾਂ ਐਂ ਦਿੰਦੇ ਆ ਨਾ, ਜਿਹੜਾ ਬਲਦਾਂ ਨਾਲ ਹਲ ਵਾਹੁੰਦੇ ਸੀ, ਉਹ ਉਹਦੇ ਬਲਦਾਂ ਨੇ ਪਾਉਣ ਵਾਲੀ ਤਾਂ ਇੱਕ ਐਂ ਕੱਲੀ ਹੁੰਦੀ ਸੀਗੀ ਅਤੇ ਥੱਲੇ ਉਹਦੇ ਐਂ ਲੱਗੀ ਹੁੰਦੀ ਸੀ ਚੌ ਜਿਹੀ, ਉਹਦੇ 'ਚ ਲੋਹੇ ਦਾ ਫਾਲਾ ਪਾਇਆ ਹੁੰਦਾ ਸੀ, ਉਹ ਉਹਦੇ ਨਾਲ ਧਰਤੀ ਪੱਟਦੇ ਸੀ।
ਹਾਂਜੀ। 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 ਅੱਛਾ, ਹੁਣ ਇਹ ਚੀਜ਼ ਤਾਂ ਮੈਨੂੰ ਸਮਝ ਚ ਆ ਗਈ।
ਹਾਂ।
ਤੇ ਮਤਲਬ ਬਾਹਲੇ ਸ਼ਬਦ ਬਦਲ ਗਏ ਬਾਪੂ ਜੀ ਹਨਾ।
ਹਾਂ।
ਹੁਣ ਮਸ਼ੀਨ ਸ਼ਬਦ ਹੈ ਜਿਹੜੀ ਬਾਹਲੀ ਚੀਜ਼ਾਂ ਨੂੰ ਲੈ ਕੇ ਬਹਿ ਗਈ ਹੈ ਨਾ ਜੀ।
ਬਹੁਤ ਹੁਣ
ਆਪਾਂ ਹਰ ਇੱਕ ਚੀਜ਼ ਨੂੰ ਮਸ਼ੀਨ ਕਹਿ ਦਿੰਦੇ ਹਾਂ, ਇਹਦੀ ਮਸ਼ੀਨ, ਇਹਦੀ ਮਸ਼ੀਨ ਹਨਾ ਜੀ, ਕੱਪੜੇ ਧੋਣ ਵਾਲੀ ਮਸ਼ੀਨ, ਕਣਕ ਬੀਜਣ ਵਾਲੀ ਮਸ਼ੀਨ, ਕਣਕ ਕੱਢਣ ਵਾਲੀ ਮਸ਼ੀਨ ਹਨਾ।
ਹਾਂ।
ਤੇ ਪਹਿਲਾਂ ਤਾਂ ਕੁਛ ਨਰਮੇ ਵਾਲੀ ਮਸ਼ੀਨ। ਨੂਰ ਦੇਖੋ, ਗੱਲ ਦੱਸ ਕੇ ਭੱਜ ਗਿਆ। ਤੇ ਹੁਣ ਤਾਂ ਮਸ਼ੀਨ ਹੀ ਸ਼ਬਦ ਮਿਲ ਗਿਆ ਹਨਾ ਬਾਪੂ ਜੀ ਇੱਕ, ਆਪਾਂ ਮਸ਼ੀਨ ਕਹਿ ਦਿੰਦੇ ਹੈਗੇ, ਪਰ ਜਿਹੜੀ ਮਸ਼ੀਨ ਤੋਂ ਬਿਨਾਂ ਹੁਣ ਸ਼ਬਦ ਹੀ ਨਹੀਂ ਹੈਗੇ ਗੇ।
ਹਾਂ। ਹਾਂ।
ਹੁਣ ਤਾਂ ਕੋਈ ਕਣਕ ਕੱਢ ਕੇ ਘਰੇ ਨਹੀਂ ਲਿਆਉਂਦੇ ਪਹਿਲਾਂ।
ਹਾਂਜੀ। ਹਾਂਜੀ, ਪਹਿ ਪਹਿਲਾਂ ਸ਼ਗਨ ਮੰਨਦੇ ਸੀਗੇ ਜਦੋਂ ਹਨਾ ਘਰੇ ਲੈ ਕੇ ਆਉਂਦੇ।
ਸਾਰਾ ਘਰੇ ਲਿਆ ਕੇ ਧੂਪ ਕਰਦੇ, ਛਿੱਟਾ ਕਰਦੇ ਜਿੱਥੇ ਕਣਕ ਸੁੱਟਣੀ ਹੁੰਦੀ।
ਹਾਂਜੀ। ਹਾਂਜੀ, ਮੈਨੂੰ ਯਾਦ ਹੈ ਬਾਪੂ ਜੀ ਵੀ ਜਦੋਂ ਤੁਸੀਂ ਛੋ ਵੀ ਅਸੀਂ ਛੋਟੇ ਹੁੰਦੇ ਸੀਗੇ ਤੇ ਅਸੀਂ ਜਦੋਂ ਟਰਾਲੀ ਆਉਂਦੀ ਨਾ, ਸਾਨੂੰ ਤੁਸੀਂ ਹਰ ਵਾਰੀ ਸਾਨੂੰ।
ਟਰਾਲੀਆਂ ਕਿਹੜੀਆਂ ਸੀ ਉਦੋਂ ਤਾਂ ਗੱਡੇ ਸੀ।
ਨਹੀਂ, ਹੁਣ ਆਪਣੀ ਟਰਾਲੀ ਆਉਂਦੀ ਹੁੰਦੀ ਸੀ ਜਦੋਂ, ਹਰ ਵਾਰੀ ਤੁਸੀਂ ਸਾਨੂੰ ਬਾਲਟੀ ਭਰ ਕੇ ਕਣਕ ਦੀ ਦਿੰਦੇ ਹੁੰਦੇ ਸੀਗੇ।
ਹਾਂ, ਐਤਕੀ ਮੈਂ ਤਾਂ ਉਹਨਾਂ ਨੂੰ ਐਤਕੀ ਵੀ ਆਖਿਆ ਸੀਗਾ ਵੀ ਜਿਹੜਾ ਆਹ ਹੈਗਾ ਆਪਣਾ ਕਣਕ ਕੱਢ ਕੇ ਲਿਆਂਦੀ ਹੈ ਨਾ, ਅੰਦਰ ਰੱਖਣੀ ਹੈ ਜਿਹੜੀ, ਉਹਦੇ ਤੋਂ ਸਾਰਿਆਂ ਨੂੰ
ਹਾਂਜੀ। ਹਾਂਜੀ। ਇੱਕ ਇੱਕ ਬਾਲਟੀ।
ਹਾਂ ਜਿੰਨਾ ਸਲਾਹ ਸੀ ਉਨੀ ਉਨੀ ਦੇ ਦਿਓ, ਸਾਰੇ ਜਵਾਕਾਂ ਨੂੰ ਦੇ ਦਿਓ।
ਹਾਂਜੀ। ਹਾਂਜੀ।
ਪੁੰਨ ਹੁੰਦਾ ਇਹ ਸਾਰਾ ਪੁੰਨ ਹੁੰਦਾ ਹੈ।
ਹਾਂਜੀ। ਹਾਂਜੀ।
ਤਾਂ ਤੇ ਉਹਨਾਂ ਨੇ ਉਹ ਤਾਂ ਕੱਢਤੀ ਥੋੜ੍ਹੀ ਜਿਹੀ ਬਾਹਰ, ਉਹ ਉਹ ਕੱਲ੍ਹ ਪਰਸੋਂ ਵੇਚ ਕੇ ਫਿਰ ਉਹ ਜਵਾਕਾਂ ਨੂੰ ਲਿਆ ਤਾ ਜਿਹੜਾ ਕੋਈ ਮਠਿਆਈ ਮਠੂਈ ਲਿਆਉਣੀ ਸੀ।
ਹਾਂਜੀ। ਹਾਂਜੀ, ਬਾਪੂ ਜੀ, ਆਪਾਂ ਅ, ਕਹਿੰਦੇ ਹੁੰਦੇ ਸੀਗੇ ਵੀ ਭਰਨ ਕੱਢਤੀ।
ਹਾਂ,
ਭਰਨ ਕੱਢਤੀ ਹਨਾ ਜੀ, ਹੁਣ ਤਾਂ ਭਰਨੀ ਨੀ ਅ, ਵਰਤਦੇ ਲੋਕ ਹਨਾ ਸ਼ਬਦ।
ਭਰਨ ਤਾਂ ਜਾਣਦੇ ਨਹੀਂ ਵੀ ਭਰਨ ਕੀ ਹੁੰਦੀ ਹੈ।
ਹਾਂਜੀ। ਹਾਂਜੀ।
ਹਾਂ, ਤੇ
ਤੇ
ਇਹੋ ਜਿਹਾ ਕੁਛ ਹੁੰਦਾ ਸੀ ਭਾਈ ਉਸ ਸਮੇਂ 'ਚ ਤਾਂ।
ਹਾਂਜੀ। ਹਾਂਜੀ।
ਤੂੰ ਹੋਰ ਸੁਣਾ, ਉਹਦਾ ਹੋਰ ਸੁਣਾ।
ਹਾਂਜੀ, ਆਹ ਦੇਖੋ ਟਰੈਕਟਰ, ਸਾਡਾ ਨੂਰ ਹਜੇ ਵੀ ਟਰੈਕਟਰ ਚਲਾਉਂਦਾ ਹੈਗਾ। ਨਿੱਕਾ ਟਰੈਕਟਰ ਹੈ, ਉਹ ਵੱਡਾ ਟਰੈਕਟਰ ਖੜਾ ਹੈ, ਖੇਤ ਗਏ ਆ ਬਈ ਸਾਡੇ ਬਾਕੀ ਟਰੈਕਟਰ ਤਾਂ, ਤੇ ਬਾਪੂ ਜੀ ਰਾਖੀ ਬੈਠੇ ਆ ਟਰੈਕਟਰ ਦੀ। ਹਨਾ ਬਾਪੂ ਜੀ?
ਹੋਰ
ਸਾਡੇ ਬਾਪੂ ਜੀ ਚੌਧਰੀ ਹੈ। ਆ ਮੇਰੀ ਭੈਣ ਦੇਖੋ ਗੁੱਤ ਕਰਵਾ ਰਹੀ ਹੈਗੀ।
ਤੂੰ ਸੁਣਾ।
ਇਹ ਪਿਆਰ ਹੈ ਨਾ ਜਿਹੜਾ, ਮਤਲਬ ਹਰ ਥਾਂ ਨਹੀਂ ਮਿਲਦਾ ਗਾ। ਜਦੋਂ ਫੋਰਨ ਬੱਚਾ ਚਲਾ ਜਾਂਦਾ ਹੈਗਾ ਤੇ ਉਦੋਂ ਮੰਮੀ ਗੁੱਤ ਨਹੀਂ ਕਰਦੀ ਗੀ, ਉਦੋਂ ਆਪ ਹੀ ਬਸ ਰਬੜ ਬੈਂਡ ਚੜਾਉਣੇ ਪੈਂਦੇ, ਪੋਨੀਆਂ ਕਰਨੀਆਂ ਪੈਂਦੀਆਂ ਹੈਗੀਆਂ। ਤਾਂ ਕਰਕੇ ਸਾਡੇ ਜਿਹੜੇ ਪਿਆਰ ਹੈਗੇ ਲੋਕਾਂ ਦੇ, ਮਤਲਬ ਹੁਣ ਉਸ ਟਾਈਪ ਦੇ ਨਹੀਂ ਹੈਗੇ ਗੇ। ਆ ਆਪਣਾ indian culture ਹੈ ਜਿਹੜਾ ਹਨਾ, ਉਹ ਹੈਗਾ। ਆ ਦੇਖੋ ਨੂੰ ਤਰਨ ਦੇ ਵਾਲ ਦਰਦ ਕਰ ਰਿਹਾ। ਮੇਰੀ ਚਾਚੀ ਮਾਂ ਕੱਲੀ ਤਰਨੀ, ਮੇਰੀ ਚਾਚੀ ਮਾਂ ਮਤਲਬ ਇਸ ਤਰ੍ਹਾਂ ਕੋਸ਼ਿਸ਼ ਤਾਂ ਕਰਦੇ ਵੀ ਨਾ ਪੀੜ ਲੱਗੇ। ਪਹਿਲਾਂ ਮੈਂ ਮੇਰੇ ਵੀ ਆਈ ਹੋਇਆ ਕਰਦੀ ਸੀਗੇ, ਮਤਲਬ ਵਾਲ ਮੰਮੀ ਵਾਹੁੰਦੇ ਤੇ, ਪਰ ਹੁਣ ਕੀ ਹੈਗਾ, ਹੁਣ ਮੇਰੇ ਵਾਲ ਹੀ ਇੰਨੇ ਛੋਟੇ ਰਹਿ ਗਏ, ਮੈਂ ਤਾਂ ਆਪ ਹੀ ਕਰ ਲੈਂਦੀ ਹਾਂ, ਵਹਾਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ।
ਤੇ ਇੱਧਰ ਆਪਣੇ ਬਾਪੂ ਜੀ, ਅਹ ਆਪਾਂ ਨੂੰ ਬਹੁਤ ਸਮਾਂ ਦਿੱ- ਦਿੱਤਾ ਬਾਪੂ ਜੀ ਨੇ, ਹਨਾ ਜੀ, ਹਨਾ ਬਾਪੂ ਜੀ?
ਹਾਂ।
ਤੇ ਅੱਜ ਆਪਾਂ ਇੰਨੀ ਕਰਦੇ ਹਾਂ, ਫਿਰ ਫਿਰ ਗੱਲ ਕਰਾਂਗੇ, ਹਨਾ? ਥੱਕ ਗਏ ਤੁਸੀਂ ਕਿ ਹੋਰ ਕਰਨੀ ਹੈ?
ਚੰਗਾ। ਨਾ ਬਸ ਹੁਣ।
ਹੁਣ ਥੱਕ ਗਏ ਸਾਡੇ ਬਾਪੂ ਜੀ।
ਸਮਾਂ ਸਮਾਂ ਨਹੀਂ।
ਤੁਸੀਂ ਰੈਸਟ ਤੇ ਜਾਣਾ ਹੁਣ ਬਾਪੂ ਜੀ ਨੇ। ਤੁਸੀਂ ਸਾਰੇ ਜਣੇ ਅਹ, ਮਤਲਬ ਇਸ ਤਰ੍ਹਾਂ ਦੁਆ ਕਰੋ ਵੀ ਸਾਡੇ ਬਾਪੂ ਜੀ ਸਾਨੂੰ ਵਧੀਆ ਵਧੀਆ ਕਹਾਣੀਆਂ, ਵਧੀਆ ਵਧੀਆ ਇਤਿਹਾਸ ਨਾਲ ਗੱਲਾਂ, ਆਪਦੀਆਂ ਪੁਰਾਣੀਆਂ ਗੱਲਾਂ, ਆਪਣੇ ਵੇਲੇ ਦੀਆਂ ਗੱਲਾਂ ਸਾਂਝੀਆਂ ਕਰਦੇ ਰਹਿਣ।
ਬਸ।
ਇਹ ਸਾ ਮੇਰਾ ਛੋਟਾ ਵੀਰ ਹੈਗਾ, ਇਹ ਤਾਂ ਸਾਰਿਆਂ ਨਾਲੋਂ ਵੱਧ ਪਿਆਰ ਲੈਂਦਾ ਮੇਰੇ ਬਾਪੂ ਜੀ ਦਾ। ਉਹ ਦੇਖੋ ਟਰੈਕਟਰ, ਇਹਦੇ ਕੋਲ ਵੀ ਬਹੁਤ ਸਾਰੇ ਟਰੈਕਟਰ ਹੈ, ਸਾਰੇ ਤਰ੍ਹਾਂ ਦੇ ਟਰੈਕਟਰ ਹੈਗੇ। ਜਿਹੜੀ ਤੁਸੀਂ ਵੈਰਾਈਟੀ ਦੇਖਣਾ ਚਾਹੁੰਦੇ, ਸਾਨੂੰ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਉਹਦੇ ਟਰੈਕਟਰ ਦਾ ਦਿਖਾ ਦਾਂਗੇ ਵੀ ਭਾਈ ਇਹ ਟਰੈਕਟਰ ਹੈਗੇ ਆ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੂੰ। ਹੂੰ।